ਕਹਿੰਦੇ ਬਿਪਤਾ ਜੇਠੇ ਸਿਰ ਪੈ ਗਈ ਆਣ ਭਾਰੀ, ਪਰਚਾ ਕੁਦਰਤ ਨੇ ਵੱਖਰਾ ਪਾਏ ਦਿੱਤਾ। ਦੋ ਕੁ ਸਾਲ ਦਾ ਛੱਡ ਕੇ ਮਾਂ ਤੁਰ ਗਈ, ਅੱਜ ਪਿਤਾ ਵੀ ਸਿਰੋਂ ਉਠਾਏ ਦਿੱਤਾ। ਸੱਤ ਸਾਲ ਦਾ ਜੇਠਾ ਯਤੀਮ ਹੋਇਆ, ਹੋਣੀ ਆਪਣਾ ਰੰਗ ਵਿਖਾਏ ਦਿੱਤਾ। ਮਾਂ ਬਾਪ ਜਹਾਨ ਤੋਂ ਕੂਚ ਕਰ ਗਏ, ਕੱਲਾ ਰਹਿ ਗਿਆ ਲੇਖਾਂ ਰੁਲਾਏ ਦਿੱਤਾ। ਆਂਢ ਗੁਆਂਢ ਨਾ ਪੁੱਛੇ ਯਤੀਮ ਤਾਈਂ, ਚਾਚੇ ਤਾਇਆਂ ਵੀ ਸਾਕ ਭੁਲਾਏ ਦਿੱਤਾ। ਪਾਰਸਮਣੀ ਜੀ ਲਵੇ ਨਾ ਸਾਰ ਕੋਈ, ਵੇਖ ਆਪਣਿਆਂ ਸਿਦਕ ਡੁਲਾਏ ਦਿੱਤਾ। ਚਾਚੇ ਤਾਇਆਂ ਵੀ ਸਾਰ ਨਾ ਲਈ। ਹੁਣ ਸੁਰਤ ਨੂੰ ਉੱਚਾ ਚੁੱਕਿਓ ਮੇਰੀਆਂ ਮਾਵਾਂ ਤੇ ਭੈਣਾਂ, ਉਸ ਬਿਰਧ ਨਾਨੀ ਬਾਰੇ ਸੋਚਿਓ। ਇਹ ਪਾਕ ਪਵਿੱਤਰ ਧਰਤੀ ਬਾਸਰਕੇ ਦੀ, ਇੱਥੇ ਇੱਕ ਬਿਰਧ ਮਾਤਾ ਰਹਿੰਦੀ ਆ। ਹੁਣ ਜਦੋਂ ਉਸ ਮਾਂ ਦੇ ਕੋਲੇ ਸੁਨੇਹਾ ਪਹੁੰਚਿਆ ਹੋਏਗਾ ਕਿ ਮਾਂ, ਪਹਿਲਾਂ ਤਾਂ ਤੇਰੀ ਧੀ ਤੁਰ ਗਈ, ਮਾਂ ਅੱਜ ਤੇਰਾ ਪੁੱਤਾਂ ਵਰਗਾ ਜਵਾਈ ਬਾਬਾ ਹਰਦਾਸ ਵੀ ਇਸ ਦੁਨੀਆ ਤੋਂ ਕੂਚ ਕਰ ਗਿਆ ਈ। ਤੁਸੀਂ ਮਾਵਾਂ ਬੈਠੀਆਂ ਜੇ, ਦਰਦ ਮਹਿਸੂਸ ਕਰਦਾ ਇਹ ਇਤਿਹਾਸ ਹੋਵਾ, ਜਦੋਂ ਮਹਿਸੂਸ ਕਰੋਗੇ ਨਾ ਸੁਰਤ ਨੂੰ ਟਿਕਾ ਕੇ ਫਿਰ ਪਤਾ ਲੱਗਣਾ। ਉਸ ਬੁੱਢੜੀ ਮਾਤਾ ਨੂੰ ਖਬਰ ਮਿਲੀ ਜਦੋਂ ਬਾਸਰਕੇ ਦੀ ਧਰਤੀ, ਮਾਤਾ ਤੇਰਾ ਪੁੱਤਾਂ ਵਰਗਾ ਜਵਾਈ ਵੀ ਇਸ ਸੰਸਾਰ ਤੋਂ ਕੂਚ ਕਰ ਗਿਆ। ਇੱਕ ਵਾਰੀ ਮਾਂ ਦੀ ਦੁਨੀਆ ਉਜੜ ਗਈ।